ਜਿੰਨੀਆਂ ਸਾਡੀਆਂ ਮੇਨ ਮੇਨ ਚੀਜ਼ਾਂ ਸਾਰੀਆਂ ਸਾਡੀਆਂ ਖਰਾਬ ਹੋ ਗਈਆਂ ਨੇ। ਅਸੀਂ ਦਿਹਾੜੀਦਾਰ ਲੋਕ ਵਾ, ਨਹੀਂ ਸਾਡੇ ਕੋਲੋਂ ਕੋਈ ਇੰਨਾ ਕੁਛ ਹੋ ਸਕਦਾ। ਚਾਰ ਮੇਰੇ ਬੱਚੇ ਨੇ, ਬਹੁਤ ਮੁਸ਼ਕਲ ਹੈ, ਖਾਣਾ ਖਾਣ ਵਾਸਤੇ ਵੀ ਸਾਡੇ ਕੋਲ ਨਹੀਂ ਆ।
ਵੀ ਸਰ ਜੀ।
ਬੜੀ ਮੁਸ਼ਕਲ ਅਸੀਂ ਲਿਆ, ਮੈਂ ਖੁਦ ਦਿਹਾੜੀਆਂ ਕਰ ਕਰਕੇ ਲਿਆ ਸਮਾਨ, ਸਭ ਖਰਾਬ ਹੋ ਗਿਆ, ਅੰਦਰ ਤੋਂ ਸਾਰੀ ਨੀਂਹ ਬਹਿ ਗਈ ਆ ਔਰ ਲੈਂਟਰ ਉੱਪਰ ਤੋਂ ਛੁੱਟ ਗਿਆ ਵਾ ਕਿਚਨ ਦਾ।
ਅੱਛਾ ਜੀ।
ਅਸੀਂ ਮਾਤੜ ਲੋਕ ਕਿੱਥੋਂ ਕਰਾਂਗੇ ਇੰਨਾ ਕੁਛ?
ਸੋ ਇਹ ਘਰ ਦੀ ਤਸਵੀਰ ਦੇਖ ਕੇ ਵਾਕਈ ਅੱਖਾਂ ਨਮ ਹੋਈਆਂ ਨੇ। ਆਂਟੀ ਜੀ ਬੜੇ ਇਮੋਸ਼ਨਲ ਨੇ। ਆਂਟੀ, ਤੁਸੀਂ ਰੋਵੋ ਨਾ, ਹਿੰਮਤ ਰੱਖੋ, ਕੋਈ ਗੱਲ ਨਹੀਂ, ਸਾਰੇ ਮਦਦ ਕਰ ਰਹੇ ਨੇ ਸੰਸਥਾਵਾਂ, ਤੁਹਾਡੇ ਤੱਕ ਜ਼ਰੂਰ ਅਸੀਂ ਪਹੁੰਚਾਵਾਂਗੇ। ਨੁਕਸਾਨ ਜਿਹੜਾ ਹੋਇਆ ਹੈ ਕੋਈ ਨਹੀਂ, ਭਰਪਾਈ ਕਰਾਂਗੇ ਉਹਦੀ ਸਾਰੇ ਜਣੇ ਮਿਲ ਕੇ, ਤੁਸੀਂ ਹੌਸਲਾ ਰੱਖੋ।
ਮੈਡਮ ਜੀ, ਅਸੀਂ ਤੇ ਹੌਸਲਾ ਚਲੋ ਰੱਖਦੇ ਹੀ ਹਾਂ, ਪਰ ਸਾਡੇ ਤੱਕ ਕੋਈ ਮੀਡੀਆ ਵਾਲਾ ਨਹੀਂ ਆਇਆ, ਕੋਈ ਕਿਸੇ ਦਾ ਮਤਲਬ ਜਿਸ ਤਰ੍ਹਾਂ ਕੋਈ ਸੇਵਾ 'ਤੇ ਆਉਂਦੀਆਂ ਨੇ ਟਰਾਲੀਆਂ ਜਾਂ ਰਾਸ਼ਨ, ਕੁਛ ਵੀ ਸਾਡੇ ਤੱਕ ਨਹੀਂ ਪਹੁੰਚਦਾ ਇੱਥੋਂ ਤੱਕ। ਔਰ ਜਿਹੜਾ ਵੀ ਪੈਂਦਾ ਸਾਡੇ ਕਹਿ ਦਿੰਦਾ ਕਿ ਲੈਂਟਰ ਵਾਲੇ ਨੇ, ਅੰਦਰ ਥੋੜ੍ਹੀ ਕੋਈ ਵੇਖਦਾ। ਅੰਦਰ ਵੜ ਕੇ ਦੇਖੋ ਕਿ ਸਾਰਾ ਮੇਰੇ ਘਰ ਦੀ ਬਰਬਾਦੀ ਹੋ ਗਈ, ਅੰਦਰ ਸਾਰੀਆਂ ਕੰਧਾਂ ਬਹਿ ਗਈਆਂ ਨੇ, ਸਭ ਕੁਛ ਸਾਡਾ ਇੰਨਾ ਕੁ ਨੁਕਸਾਨ ਹੋ ਗਿਆ ਕਿ ਬਹੁਤ ਜ਼ਿਆਦਾ। ਜਿੰਨੀਆਂ ਸਾਡੀਆਂ ਮੇਨ ਮੇਨ ਚੀਜ਼ਾਂ ਸਾਰੀਆਂ ਸਾਡੀਆਂ ਖਰਾਬ ਹੋ ਗਈਆਂ ਨੇ। ਅਸੀਂ ਦਿਹਾੜੀਦਾਰ ਲੋਕ ਵਾ, ਨਹੀਂ ਸਾਡੇ ਕੋਲੋਂ ਕੋਈ ਇੰਨਾ ਕੁਛ ਹੋ ਸਕਦਾ।
ਕੋਈ ਗੱਲ ਨਹੀਂ ਆਂਟੀ, ਤੁਸੀਂ ਕੋਈ ਗੱਲ ਨਹੀਂ, ਹਿੰਮਤ ਨਾ ਹਾਰੋ। ਨੁਕਸਾਨ ਜਿਹੜਾ ਹੋਇਆ ਹੈ ਸਾਨੂੰ ਪਤਾ ਹੈ, ਪੂਰੇ ਪੰਜਾਬ ਦਾ ਨੁਕਸਾਨ ਹੋਇਆ ਹੈ। ਅਸੀਂ ਤਸਵੀਰਾਂ ਜਿਹੜੀਆਂ ਨੇ ਤੁਹਾਡੀਆਂ ਜ਼ਰੂਰ ਸਰਕਾਰ ਤੱਕ, ਕਲਾਕਾਰਾਂ ਤੱਕ, ਜਿਹੜੀਆਂ ਵੀ
ਚਾਰ ਮੇਰੇ ਬੱਚੇ ਨੇ, ਬਹੁਤ ਮੁਸ਼ਕਲ ਹੈ, ਖਾਣਾ ਖਾਣ ਵਾਸਤੇ ਵੀ ਸਾਡੇ ਕੋਲ ਨਹੀਂ ਆ।
ਸੋ ਪਲੀਜ਼ ਜਿਹੜੇ ਵੀ ਆ ਵੀਡੀਓ ਦੇਖ ਰਹੇ ਨੇ, ਰਿਕੁਐਸਟ ਆ, ਹੰਬਲ ਰਿਕੁਐਸਟ, Dera Baba Nanak ਦੇ ਪੱਖੋਵਾਲ ਪਿੰਡ ਦੇ ਵਿੱਚ ਅਸੀਂ ਹੈਗੇ ਹਾਂ, ਪੱਖੋਵਾਲ ਟਾਹਲੀ, ਪੱਖੋਕੇ ਟਾਹਲੀ ਸਾਹਿਬ ਦੇ ਵਿੱਚ। ਸੋ ਇਹ ਪਰਿਵਾਰ ਇੱਕ ਮਿਲਿਆ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘਰ ਵਿੱਚ ਖਾਣ ਦੇ ਲਈ ਵੀ ਕੁਛ ਨਹੀਂ ਹੈਗਾ। ਸੋ ਜਿੱਥੇ ਜਿੱਥੇ ਤੁਸੀਂ ਅਗਰ ਹੈਲਪ ਕਰ ਰਹੇ ਹੋ, ਅਸੀਂ ਵੀ ਸਾਰੇ ਰਲ ਮਿਲ ਕੇ ਇਹਨਾਂ ਤੱਕ ਪਹੁੰਚੇ ਹਾਂ, ਤੁਸੀਂ ਵੀ ਜ਼ਰੂਰ ਪਹੁੰਚੋ ਜੀ।
ਆ ਦੇਖੋ ਸਰ, ਬੜੀ ਮੁਸ਼ਕਲ ਅਸੀਂ ਲਿਆ, ਮੈਂ ਖੁਦ ਦਿਹਾੜੀਆਂ ਕਰ ਕਰਕੇ ਲਿਆ ਸਮਾਨ, ਸਭ ਖਰਾਬ ਹੋ ਗਿਆ, ਅੰਦਰ ਤੋਂ ਸਾਰੀ ਨੀਂਹ ਬਹਿ ਗਈ ਆ ਔਰ ਲੈਂਟਰ ਉੱਪਰ ਤੋਂ ਛੁੱਟ ਗਿਆ ਵਾ ਕਿਚਨ ਦਾ।
ਅੱਛਾ ਜੀ।
ਅਸੀਂ ਮਾਤੜ ਲੋਕ ਕਿੱਥੋਂ ਕਰਾਂਗੇ ਇੰਨਾ ਕੁਛ?
ਤਸਵੀਰਾਂ ਵਾਕਈ ਦਿਲ ਨੂੰ ਹਿਲਾ ਦੇਣ ਵਾਲੀਆਂ ਨੇ। ਇੱਧਰ ਤਾਂ ਮੈਂ
ਅਜੀ ਅਸੀਂ ਬਹੁਤ ਬਾਹਰ ਸਮਾਨ ਦੇਖੋ ਸਾਡਾ ਕਿੰਨਾ ਖਰਾਬ ਹੋਇਆ, ਬਹੁਤ ਜ਼ਿਆਦਾ ਖਰਾਬ ਹੋ ਗਿਆ, ਕੋਈ ਵੀ ਵਰਤੋਂ 'ਚ ਸਮਾਨ ਨਹੀਂ ਹੈ ਮੈਡਮ ਜੀ। ਬਹੁਤ ਮੈਂ ਪਰੇਸ਼ਾਨ ਹਾਂ, ਮਿਹਰਬਾਨੀ ਕਰਕੇ ਸਾਡੀ ਮਦਦ ਕੀਤੀ ਜਾਏ।
ਸੋ ਆਂਟੀ ਜੀ ਰੋ ਰਹੇ ਨੇ ਬਹੁਤ ਜ਼ਿਆਦਾ, ਤਸਵੀਰਾਂ ਰੁਲਾ ਰਹੀਆਂ ਨੇ ਘਰ ਦੀਆਂ, ਕਿਉਂਕਿ ਘਰ ਜਿਹੜਾ ਹੈ ਸਾਰਿਆਂ ਨੇ ਆਪਣੀ ਮਿਹਨਤ ਦੇ ਨਾਲ ਬੜੀ ਸ਼ਿੱਦਤ ਦੇ ਨਾਲ ਬਣਾਇਆ ਹੁੰਦਾ। ਸੋ ਜਦੋਂ ਇੱਦਾਂ ਦੇ ਹੜ੍ਹ ਵਰਗੀ ਸੰਕਟ, ਹੜ੍ਹ ਵਰਗਾ ਸੰਕਟ ਜਿਹੜਾ ਜਦੋਂ ਪੈਂਦਾ ਹੈ, ਉਹਦੇ 'ਤੇ ਫਿਰ ਕਿਸੇ ਦਾ ਵੀ ਕੋਈ ਕੰਟਰੋਲ ਨਹੀਂ। ਸੋ ਇਹਨਾਂ ਦਾ ਘਰ ਜਿਹੜਾ ਵਾਕਿਆ ਦੇ ਵਿੱਚ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਚਾਹੇ ਪੱਕੇ ਲੈਂਟਰ ਨੇ ਲੇਕਿਨ ਲੈਂਟਰ ਵੱਖਰਾ ਹੋ ਗਿਆ ਇਹਨਾਂ ਦੇ ਘਰ ਦਾ।
ਅੰਦਰ ਦੇਖੋ ਥੋੜ੍ਹਾ ਜਿਹਾ।
ਹਾਂਜੀ।
ਲਾਈਟ ਹੈ।
ਆ ਡਰਦੇ ਅਸੀਂ ਅੰਦਰ ਨਹੀਂ ਜਾ ਰਹੇ। ਦੇਖੋ ਪਹਿਲਾਂ ਸਾਡੇ ਘਰਾਂ ਦੇ ਹਾਲਾਤ ਕਿੱਦਾਂ ਦੇ ਹੋ ਗਏ। ਅਸੀਂ ਕਿਸੇ ਦੇ ਘਰੇ ਰਹਿ ਕੇ ਰੋਟੀ ਪਾਣੀ ਦਾ ਗੁਜ਼ਾਰਾ ਕਰ ਰਹੇ ਹਾਂ। ਜਿਹੜਾ ਵੀ ਆਂਦਾ ਮੈਡਮ ਜੀ ਕਹਿ ਦਿੰਦੇ ਨੇ ਪੱਕੇ ਲੈਂਟਰ ਆ, ਕੋਈ ਅੰਦਰ ਵੜ ਕੇ ਨਹੀਂ ਦੇਖਦਾ ਵੀ। ਬਾਹਰ ਸਾਡਾ ਸਮਾਨ ਦੇਖੋ ਹੱਦੋਂ ਵੱਧ ਖਰਾਬ ਹੋ ਗਿਆ। ਕੋਈ ਵੀ ਸਾਡੇ ਵਰਤੋਂ ਵਾਲੀ ਚੀਜ਼ ਨਹੀਂ ਰਹਿ ਗਈ, ਕੋਈ ਬਰਤਨ ਨਹੀਂ ਰਹਿ ਗਏ।
ਤੇ
ਬਸ ਆਹ ਬਚੇ ਨੇ ਥੋੜ੍ਹੇ ਜਿਹੇ ਜਿਹੜੇ ਹੈ ਸਾਹਮਣੇ।
ਤੁਹਾਡੇ ਕੋਲ ਪਹੁੰਚਿਆ ਕੋਈ ਇੱਥੇ ਰਾਸ਼ਨ ਵਗੈਰਾ ਦੇਣ ਲਈ?
ਨਹੀਂ, ਰਾਸ਼ਨ ਲਈ ਦੋ ਜਣੇ ਪਹੁੰਚੇ ਨੇ, ਬਾਕੀ ਇੱਥੇ ਕੋਈ ਖਲੋਂਦਾ ਨਹੀਂ, ਅਸੀਂ ਕਿਸੇ ਦੇ ਮਗਰ ਭੱਜਦੇ ਨਹੀਂ ਆ। ਪਰੇਸ਼ਾਨੀ ਕਰਕੇ ਕਿਤੇ ਜੀਅ ਨਹੀਂ ਕਰਦਾ ਜਾਣ ਨੂੰ ਵੀ। ਅਤੇ ਬਸ ਦੋ ਜਣੇ ਆਏ ਨੇ ਰਾਸ਼ਨ ਦੇਣ ਵਾਸਤੇ, ਦੋ ਜਣਿਆਂ ਤੋਂ ਰਾਸ਼ਨ ਲਿਆ ਵਾ।
ਸੋ ਤਸਵੀਰਾਂ ਤੁਸੀਂ ਵੀ ਦੇਖ ਕੇ, ਕਿਉਂਕਿ ਜਿੱਥੋਂ ਜਿੱਥੋਂ ਵੀ ਪੰਜਾਬ ਦੇ ਜਿਹੜੇ ਜਿਹੜੇ ਕੋਨੇ ਤੋਂ ਤਸਵੀਰ ਆ ਰਹੀ ਹੈ, ਹਰ ਤਸਵੀਰ ਵੇਖ ਕੇ ਰੂਹ ਰੋ ਰਹੀ ਹੈ, ਰੂਹ ਸਭ ਦੀ ਰੂਹ ਰੋ ਰਹੀ ਹੈ, ਕਿਉਂਕਿ ਜਾਨਵਰਾਂ ਦੇ ਜਾਨਵਰ ਮਰ ਗਏ, ਘਰਾਂ ਦੇ ਘਰ ਢਹਿ ਗਏ। ਸੋ ਆਹ ਘਰ ਦੀ ਵੀ ਬੜੀ ਵੱਡੀ ਐਗਜ਼ਾਮਪਲ ਆ, ਤੁਸੀਂ ਆਹ ਦੇਖ ਸਕਦੇ ਹੋ ਕਿ ਇਹਨਾਂ ਨੇ ਹੁਣੇ ਹੁਣੇ ਘਰ ਬਣਾਇਆ ਸੀਗਾ ਨਵਾਂ ਆਪਣਾ, ਤੇ ਸਾਰਾ ਤਹਿਸ ਨਹਿਸ ਹੋ ਗਿਆ, ਲੈਂਟਰ ਵੱਖਰਾ ਹੋ ਗਿਆ। ਆਹ ਜਿਹੜੀ ਕੰਧ ਤੁਸੀਂ ਦੇਖ ਪਾ ਰਹੇ ਹੋ, ਇਹ ਜਮਾਂ ਹੀ ਵੱਖਰੀ ਹੋ ਗਈ ਹੈ ਉਹਦੇ ਨਾਲੋਂ, ਲੈਂਟਰ ਤੋਂ। ਸੋ ਇਸ ਪਰਿਵਾਰ ਦੀ ਵੀ ਮਦਦ ਕੀਤੀ ਜਾਵੇ ਜ਼ਰੂਰ। ਅਗਰ ਤੁਸੀਂ ਇਹ ਵੀਡੀਓ ਸਾਰੇ ਦੇਖ ਰਹੇ ਹੋ, ਅਗਰ ਕਲਾਕਾਰ ਭਾਈਚਾਰਾ ਇਹ ਵੀਡੀਓ ਦੇਖ ਰਿਹਾ ਤੇ ਉਹ ਵੀ ਡੈਫੀਨੇਟਲੀ ਇਸ ਵੀਡੀਓ ਨੂੰ ਦੇਖ ਕੇ Dera Baba Nanak ਦੇ ਪੱਖੋਵਾਲ ਪਿੰਡ ਦੇ ਵਿੱਚ ਜ਼ਰੂਰ ਪਹੁੰਚੋ, ਪੱਖੋਕੇ ਪਿੰਡ ਦੇ ਵਿੱਚ, ਤਾਂ ਕਿ ਇਹਨਾਂ ਪਰਿਵਾਰਾਂ ਦਾ ਵੀ ਹੱਥ ਫੜੋ।
ਸਾਡਾ ਬੇਟਾ ਵੀ ਬਹੁਤ ਦਿਨ ਰੋਂਦਾ ਰਿਹਾ, ਮੰਮੀ ਅਸੀਂ ਬਹੁਤ ਮਿਹਨਤ ਨਾਲ ਕੀਤਾ ਕੰਮ।
ਚਲੋ ਕੋਈ ਗੱਲ ਨਹੀਂ, ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ, ਰੋਵੋ ਨਾ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ
ਮੈਂ ਮੈਡਮ ਜੀ ਬਹੁਤ ਦਿਨਾਂ ਦੇ ਕੱਪੜੇ ਪਾਏ, ਕੋਈ ਨਾ ਤੁਸੀਂ ਨਾ ਮੈਨੂੰ
ਕੋਈ ਨਾ, ਕੋਈ ਨਾ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੱਪੜਿਆਂ ਦੀ ਕਿਹੜੀ ਗੱਲ ਆ, ਇੱਥੇ ਜਾਨਵਰਾਂ ਦੇ ਜਾਨਵਰ ਮਰ ਗਏ, ਘਰਾਂ ਦੇ ਘਰ ਢਹਿ ਗਏ, ਤੇ ਕੱਪੜਿਆਂ ਦੀ ਕਿਹੜੀ ਗੱਲ ਆ?
ਨਹੀਂ, ਤੁਸੀਂ ਨਹਾਤੇ ਧੋਤੇ ਹੋ, ਕੋਈ ਗੱਲ
ਤੁਸੀਂ ਨਹੀਂ ਨਹੀਂ, ਹਿੰਮਤ ਰੱਖੋ। ਸੋ ਇਸ ਪਰਿਵਾਰ ਦੀ ਜ਼ਰੂਰ ਇਹਨਾਂ ਨੂੰ ਕੰਟੈਕਟ ਕਰਕੇ ਮਦਦ ਕੀਤੀ ਜਾਵੇ। ਇੱਦਾਂ ਦੇ ਪਰਿਵਾਰਾਂ ਦੇ ਨਾਲ ਫਿਰ ਤੋਂ ਅਸੀਂ ਜਾ ਕੇ ਮਿਲਾਂਗੇ ਗਰਾਊਂਡ ਜ਼ੀਰੋ ਤੇ, ਤਾਂ ਕਿ ਉਹਨਾਂ ਪਰਿਵਾਰਾਂ ਦੀਆਂ ਤੁਹਾਡੇ ਤੱਕ ਗੱਲਾਂ ਪਹੁੰਚਾਈਆਂ ਜਾਣ ਜਿਨ੍ਹਾਂ ਤੱਕ ਹਜੇ ਤੱਕ ਕੋਈ ਪਹੁੰਚਿਆ ਹੀ ਨਹੀਂ ਹੈ।
ਜਿੰਨੀਆਂ ਸਾਡੀਆਂ ਮੇਨ ਮੇਨ ਚੀਜ਼ਾਂ ਸਾਰੀਆਂ ਸਾਡੀਆਂ ਖਰਾਬ ਹੋ ਗਈਆਂ ਨੇ। ਅਸੀਂ ਦਿਹਾੜੀਦਾਰ ਲੋਕ ਵਾ, ਨਹੀਂ ਸਾਡੇ ਕੋਲੋਂ ਕੋਈ ਇੰਨਾ ਕੁਛ ਹੋ ਸਕਦਾ। ਚਾਰ ਮੇਰੇ ਬੱਚੇ ਨੇ, ਬਹੁਤ ਮੁਸ਼ਕਲ ਹੈ, ਖਾਣਾ ਖਾਣ ਵਾਸਤੇ ਵੀ ਸਾਡੇ ਕੋਲ ਨਹੀਂ ਆ।
ਸਰ ਜੀ।
ਬੜੀ ਮੁਸ਼ਕਲ ਅਸੀਂ ਲਿਆ, ਮੈਂ ਖੁਦ ਦਿਹਾੜੀਆਂ ਕਰ ਕਰਕੇ ਲਿਆ ਸਮਾਨ, ਸਭ ਖਰਾਬ ਹੋ ਗਿਆ।
ਅੱਛਾ ਜੀ।
ਅੰਦਰ ਤੋਂ ਸਾਰੀ ਨੀਂਹ ਬਹਿ ਗਈ ਆ ਔਰ ਲੈਂਟਰ ਉੱਪਰ ਤੋਂ ਛੁੱਟ ਗਿਆ ਵਾ ਕਿਚਨ ਦਾ। ਅਸੀਂ ਮਾਤੜ ਲੋਕ ਕਿੱਥੋਂ ਕਰਾਂਗੇ ਇੰਨਾ ਕੁਛ?
ਸੋ ਇਹ ਘਰ ਦੀ ਤਸਵੀਰ ਦੇਖ ਕੇ ਵਾਕਈ ਅੱਖਾਂ ਨਮ ਹੋਈਆਂ ਨੇ। ਆਂਟੀ ਜੀ ਬੜੇ ਇਮੋਸ਼ਨਲ ਨੇ। ਆਂਟੀ ਤੁਸੀਂ ਰੋਵੋ ਨਾ, ਹਿੰਮਤ ਰੱਖੋ, ਕੋਈ ਗੱਲ ਨਹੀਂ, ਸਾਰੇ ਮਦਦ ਕਰ ਰਹੇ ਨੇ ਸੰਸਥਾਵਾਂ, ਤੁਹਾਡੇ ਤੱਕ ਜ਼ਰੂਰ ਅਸੀਂ ਪਹੁੰਚਾਵਾਂਗੇ। ਨੁਕਸਾਨ ਜਿਹੜਾ ਹੋਇਆ ਹੈ ਕੋਈ ਨਹੀਂ, ਭਰਪਾਈ ਕਰਾਂਗੇ ਉਹਦੀ ਸਾਰੇ ਜਣੇ ਮਿਲ ਕੇ, ਤੁਸੀਂ ਹੌਸਲਾ ਰੱਖੋ।
ਮੈਡਮ ਜੀ, ਅਸੀਂ ਤੇ ਹੌਸਲਾ ਚਲੋ ਰੱਖਦੇ ਹੀ ਹਾਂ, ਪਰ ਸਾਡੇ ਤੱਕ ਕੋਈ ਮੀਡੀਆ ਵਾਲਾ ਨਹੀਂ ਆਇਆ, ਕੋਈ ਕਿਸੇ ਦਾ ਮਤਲਬ ਜਿਸ ਤਰ੍ਹਾਂ ਕੋਈ ਸੇਵਾ ਤੇ ਆਉਂਦੀਆਂ ਨੇ ਟਰਾਲੀਆਂ ਜਾਂ ਰਾਸ਼ਨ, ਕੁਛ ਵੀ ਸਾਡੇ ਤੱਕ ਨਹੀਂ ਪਹੁੰਚਦਾ ਇੱਥੋਂ ਤੱਕ। ਔਰ ਜਿਹੜਾ ਵੀ ਪੈਂਦਾ ਸਾਡੇ ਕਹਿ ਦਿੰਦਾ ਕਿ ਲੈਂਟਰ ਵਾਲੇ ਨੇ, ਅੰਦਰ ਥੋੜ੍ਹੀ ਕੋਈ ਵੇਖਦਾ। ਅੰਦਰ ਵੜ ਕੇ ਦੇਖੋ ਕਿ ਸਾਰਾ ਮੇਰੇ ਘਰ ਦੀ ਬਰਬਾਦੀ ਹੋ ਗਈ, ਅੰਦਰ ਸਾਰੀਆਂ ਕੰਧਾਂ ਬਹਿ ਗਈਆਂ ਨੇ, ਸਭ ਕੁਛ ਸਾਡਾ ਇੰਨਾ ਕੁ ਨੁਕਸਾਨ ਹੋ ਗਿਆ ਕਿ ਬਹੁਤ ਜ਼ਿਆਦਾ। ਜਿੰਨੀਆਂ ਸਾਡੀਆਂ ਮੇਨ ਮੇਨ ਚੀਜ਼ਾਂ ਸਾਰੀਆਂ ਸਾਡੀਆਂ ਖਰਾਬ ਹੋ ਗਈਆਂ ਨੇ। ਅਸੀਂ ਦਿਹਾੜੀਦਾਰ ਲੋਕ ਵਾ, ਨਹੀਂ ਸਾਡੇ ਕੋਲੋਂ ਕੋਈ ਇੰਨਾ ਕੁਛ ਹੋ ਸਕਦਾ।
ਕੋਈ ਗੱਲ ਨਹੀਂ ਆਂਟੀ, ਤੁਸੀਂ ਕੋਈ ਗੱਲ ਨਹੀਂ, ਹਿੰਮਤ ਨਾ ਹਾਰੋ। ਨੁਕਸਾਨ ਜਿਹੜਾ ਹੋਇਆ ਹੈ ਸਾਨੂੰ ਪਤਾ ਹੈ, ਪੂਰੇ ਪੰਜਾਬ ਦਾ ਨੁਕਸਾਨ ਹੋਇਆ ਹੈ। ਅਸੀਂ ਤਸਵੀਰਾਂ ਜਿਹੜੀਆਂ ਨੇ ਤੁਹਾਡੀਆਂ ਜ਼ਰੂਰ ਸਰਕਾਰ ਤੱਕ, ਕਲਾਕਾਰਾਂ ਤੱਕ, ਜਿਹੜੀਆਂ ਵੀ
ਚਾਰ ਮੇਰੇ ਬੱਚੇ ਨੇ, ਬਹੁਤ ਮੁਸ਼ਕਲ ਹੈ, ਖਾਣਾ ਖਾਣ ਵਾਸਤੇ ਵੀ ਸਾਡੇ ਕੋਲ ਨਹੀਂ ਆ।
ਸੋ ਪਲੀਜ਼ ਜਿਹੜੇ ਵੀ ਆ ਵੀਡੀਓ ਦੇਖ ਰਹੇ ਨੇ, ਰਿਕੁਐਸਟ ਆ, ਹੰਬਲ ਰਿਕੁਐਸਟ, Dera Baba Nanak ਦੇ ਪੱਖੋਵਾਲ ਪਿੰਡ ਦੇ ਵਿੱਚ ਅਸੀਂ ਹੈਗੇ ਹਾਂ, ਪੱਖੋਵਾਲ ਟਾਹਲੀ, ਪੱਖੋਕੇ ਟਾਹਲੀ ਸਾਹਿਬ ਦੇ ਵਿੱਚ। ਸੋ ਇਹ ਪਰਿਵਾਰ ਇੱਕ ਮਿਲਿਆ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘਰ ਵਿੱਚ ਖਾਣ ਦੇ ਲਈ ਵੀ ਕੁਛ ਨਹੀਂ ਹੈਗਾ। ਸੋ ਜਿੱਥੇ ਜਿੱਥੇ ਤੁਸੀਂ ਅਗਰ ਹੈਲਪ ਕਰ ਰਹੇ ਹੋ, ਅਸੀਂ ਵੀ ਸਾਰੇ ਰਲ ਮਿਲ ਕੇ ਇਹਨਾਂ ਤੱਕ ਪਹੁੰਚੇ ਹਾਂ, ਤੁਸੀਂ ਵੀ ਜ਼ਰੂਰ ਪਹੁੰਚ ਜੀ।
ਆ ਦੇਖੋ ਸਰ, ਬੜੀ ਮੁਸ਼ਕਲ ਅਸੀਂ ਲਿਆ, ਮੈਂ ਖੁਦ ਦਿਹਾੜੀਆਂ ਕਰ ਕਰਕੇ ਲਿਆ ਸਮਾਨ, ਸਭ ਖਰਾਬ ਹੋ ਗਿਆ, ਅੰਦਰ ਤੋਂ ਸਾਰੀ ਨੀਂਹ ਬਹਿ ਗਈ ਆ ਔਰ ਲੈਂਟਰ ਉੱਪਰ ਤੋਂ ਛੁੱਟ ਗਿਆ ਵਾ ਕਿਚਨ ਦਾ।
ਅੱਛਾ ਜੀ।
ਅਸੀਂ ਮਾਤੜ ਲੋਕ ਕਿੱਥੋਂ ਕਰਾਂਗੇ ਇੰਨਾ ਕੁਛ?
ਤਸਵੀਰਾਂ ਵਾਕਈ ਦਿਲ ਨੂੰ ਹਿਲਾ ਦੇਣ ਵਾਲੀਆਂ ਨੇ। ਇੱਧਰ ਤਾਂ ਮੈਂ
ਅਜੇ ਅਸੀਂ ਬਹੁਤ ਬਾਹਰ ਸਮਾਨ ਦੇਖੋ ਸਾਡਾ ਕਿੰਨਾ ਖਰਾਬ ਹੋਇਆ, ਬਹੁਤ ਜ਼ਿਆਦਾ ਖਰਾਬ ਹੋ ਗਿਆ, ਕੋਈ ਵੀ ਵਰਤੋਂ 'ਚ ਸਮਾਨ ਨਹੀਂ ਹੈ ਮੈਡਮ ਜੀ। ਬਹੁਤ ਮੈਂ ਪਰੇਸ਼ਾਨ ਹਾਂ, ਮਿਹਰਬਾਨੀ ਕਰਕੇ ਸਾਡੀ ਮਦਦ ਕੀਤੀ ਜਾਏ।
ਸੋ ਆਂਟੀ ਜੀ ਰੋ ਰਹੇ ਨੇ ਬਹੁਤ ਜ਼ਿਆਦਾ, ਤਸਵੀਰਾਂ ਰੁਲਾ ਰਹੀਆਂ ਨੇ ਘਰ ਦੀਆਂ, ਕਿਉਂਕਿ ਘਰ ਜਿਹੜਾ ਹੈ ਸਾਰਿਆਂ ਨੇ ਆਪਣੀ ਮਿਹਨਤ ਦੇ ਨਾਲ ਬੜੀ ਸ਼ਿੱਦਤ ਦੇ ਨਾਲ ਬਣਾਇਆ ਹੁੰਦਾ। ਸੋ ਜਦੋਂ ਇੱਦਾਂ ਦੇ ਹੜ੍ਹ ਵਰਗੀ ਸੰਕਟ, ਹੜ੍ਹ ਵਰਗਾ ਸੰਕਟ ਜਿਹੜਾ ਜਦੋਂ ਪੈਂਦਾ ਹੈ, ਉਹਦੇ 'ਤੇ ਫਿਰ ਕਿਸੇ ਦਾ ਵੀ ਕੋਈ ਕੰਟਰੋਲ ਨਹੀਂ। ਸੋ ਇਹਨਾਂ ਦਾ ਘਰ ਜਿਹੜਾ ਵਾਕਿਆ ਦੇ ਵਿੱਚ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਚਾਹੇ ਪੱਕੇ ਲੈਂਟਰ ਨੇ ਲੇਕਿਨ ਲੈਂਟਰ ਵੱਖਰਾ ਹੋ ਗਿਆ ਇਹਨਾਂ ਦੇ ਘਰ ਦਾ।
ਅੰਦਰ ਦੇਖੋ ਥੋੜ੍ਹਾ ਜਿਹਾ
ਹਾਂਜੀ, ਲਾਈਟ ਹੈ।
ਆ ਡਰਦੇ ਅਸੀਂ ਅੰਦਰ ਨਹੀਂ ਜਾ ਰਹੇ। ਦੇਖੋ ਪਹਿਲਾਂ ਸਾਡੇ ਘਰਾਂ ਦੇ ਹਾਲਾਤ ਕਿੱਦਾਂ ਦੇ ਹੋ ਗਏ, ਅਸੀਂ ਕਿਸੇ ਦੇ ਘਰੇ ਰਹਿ ਕੇ ਰੋਟੀ ਪਾਣੀ ਦਾ ਗੁਜ਼ਾਰਾ ਕਰ ਰਹੇ ਹਾਂ। ਜਿਹੜਾ ਵੀ ਆਉਂਦਾ ਮੈਡਮ ਜੀ ਕਹਿ ਦਿੰਦੇ ਨੇ ਪੱਕੇ ਲੈਂਟਰ ਆ, ਕੋਈ ਅੰਦਰ ਵੜ ਕੇ ਨਹੀਂ ਦੇਖਦਾ ਵੀ। ਬਾਹਰ ਸਾਡਾ ਸਮਾਨ ਦੇਖੋ ਹੱਦੋਂ ਵੱਧ ਖਰਾਬ ਹੋ ਗਿਆ, ਕੋਈ ਵੀ ਸਾਡੇ ਵਰਤੋਂ ਵਾਲੀ ਚੀਜ਼ ਨਹੀਂ ਰਹਿ ਗਈ, ਕੋਈ ਬਰਤਨ ਨਹੀਂ ਰਹਿ ਗਏ,
ਤੇ ਤੁਹਾਡੇ
ਬਸ ਆਹ ਬਚੇ ਨੇ ਥੋੜ੍ਹੇ ਜਿਹੇ ਜਿਹੜੇ ਹੈ ਸਾਹਮਣੇ।
ਕੋਲ ਪਹੁੰਚਿਆ ਕੋਈ ਇੱਥੇ ਰਾਸ਼ਨ ਵਗੈਰਾ ਦੇਣ ਲਈ?
ਨਹੀਂ, ਰਾਸ਼ਨ ਲਈ ਦੋ ਜਣੇ ਪਹੁੰਚੇ ਨੇ, ਬਾਕੀ ਇੱਥੇ ਕੋਈ ਖਲੋਂਦਾ ਨਹੀਂ, ਅਸੀਂ ਕਿਸੇ ਦੇ ਮਗਰ ਭੱਜਦੇ ਨਹੀਂ ਆ।
ਪਰੇਸ਼ਾਨੀ ਕਰਕੇ ਕਿਤੇ ਜੀਅ ਨਹੀਂ ਕਰਦਾ ਜਾਣ ਨੂੰ ਵੀ। ਤੇ ਬਸ ਦੋ ਜਣੇ ਆਏ ਨੇ ਰਾਸ਼ਨ ਦੇਣ ਵਾਸਤੇ, ਦੋ ਜਣਿਆਂ ਤੋਂ ਰਾਸ਼ਨ ਲਿਆ ਵਾ।
ਸੋ ਤਸਵੀਰਾਂ ਤੁਸੀਂ ਵੀ ਦੇਖ ਕੇ, ਕਿਉਂਕਿ ਜਿੱਥੋਂ ਜਿੱਥੋਂ ਵੀ ਪੰਜਾਬ ਦੇ ਜਿਹੜੇ ਜਿਹੜੇ ਕੋਨੇ ਤੋਂ ਤਸਵੀਰ ਆ ਰਹੀ ਹੈ, ਹਰ ਤਸਵੀਰ ਵੇਖ ਕੇ ਰੂਹ ਰੋ ਰਹੀ ਹੈ, ਰੂਹ ਸਭ ਦੀ ਰੂਹ ਰੋ ਰਹੀ ਹੈ, ਕਿਉਂਕਿ ਜਾਨਵਰਾਂ ਦੇ ਜਾਨਵਰ ਮਰ ਗਏ, ਘਰਾਂ ਦੇ ਘਰ ਢਹਿ ਗਏ। ਸੋ ਆਹ ਘਰ ਦੀ ਵੀ ਬੜੀ ਵੱਡੀ ਐਗਜ਼ਾਮਪਲ ਆ, ਤੁਸੀਂ ਆਹ ਦੇਖ ਸਕਦੇ ਹੋ ਕਿ ਇਹਨਾਂ ਨੇ ਹੁਣੇ ਹੁਣੇ ਘਰ ਬਣਾਇਆ ਸੀਗਾ ਨਵਾਂ ਆਪਣਾ, ਤੇ ਸਾਰਾ ਤਹਿਸ ਨਹਿਸ ਹੋ ਗਿਆ, ਲੈਂਟਰ ਵੱਖਰਾ ਹੋ ਗਿਆ। ਆਹ ਜਿਹੜੀ ਕੰਧ ਤੁਸੀਂ ਦੇਖ ਪਾ ਰਹੇ ਹੋ, ਇਹ ਜਮਾਂ ਹੀ ਵੱਖਰੀ ਹੋ ਗਈ ਹੈ ਉਹਦੇ ਨਾਲੋਂ, ਲੈਂਟਰ ਤੋਂ। ਸੋ ਇਸ ਪਰਿਵਾਰ ਦੀ ਵੀ ਮਦਦ ਕੀਤੀ ਜਾਵੇ ਜ਼ਰੂਰ। ਅਗਰ ਤੁਸੀਂ ਇਹ ਵੀਡੀਓ ਸਾਰੇ ਦੇਖ ਰਹੇ ਹੋ, ਅਗਰ ਕਲਾਕਾਰ ਭਾਈਚਾਰਾ ਇਹ ਵੀਡੀਓ ਦੇਖ ਰਿਹਾ ਤੇ ਉਹ ਵੀ ਡੈਫੀਨੇਟਲੀ ਇਸ ਵੀਡੀਓ ਨੂੰ ਦੇਖ ਕੇ Dera Baba Nanak ਦੇ ਪੱਖੋਵਾਲ ਪਿੰਡ ਦੇ ਵਿੱਚ ਜ਼ਰੂਰ ਪਹੁੰਚੋ, ਪੱਖੋਕੇ ਪਿੰਡ ਦੇ ਵਿੱਚ, ਤਾਂ ਕਿ ਇਹਨਾਂ ਪਰਿਵਾਰਾਂ ਦਾ ਵੀ ਹੱਥ ਫੜੋ।
ਸਾਡਾ ਬੇਟਾ ਵੀ ਬਹੁਤ ਦਿਨ ਰੋਂਦਾ ਰਿਹਾ, ਮੰਮੀ ਅਸੀਂ ਬਹੁਤ ਮਿਹਨਤ ਨਾਲ ਕੀਤਾ ਕੰਮ।
ਚਲੋ ਕੋਈ ਗੱਲ ਨਹੀਂ, ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ, ਰੋਵੋ ਨਾ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ।
ਮੈਂ ਮੈਡਮ ਜੀ ਬਹੁਤ ਦਿਨਾਂ ਦੇ ਕੱਪੜੇ ਪਾਏ, ਕੋਈ ਨਾ ਤੁਸੀਂ ਨਾ ਮੈਨੂੰ ਮੇਰਾ
ਕੋਈ ਨਾ, ਕੋਈ ਨਾ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੱਪੜਿਆਂ ਦੀ ਕਿਹੜੀ ਗੱਲ ਆ, ਇੱਥੇ ਜਾਨਵਰਾਂ ਦੇ ਜਾਨਵਰ ਮਰ ਗਏ, ਘਰਾਂ ਦੇ ਘਰ ਢਹਿ ਗਏ, ਤੇ ਕੱਪੜਿਆਂ ਦੀ ਕਿਹੜੀ ਗੱਲ ਆ?
ਨਹੀਂ ਤੁਸੀਂ ਨਹਾਤਾ ਧੋਤੇ ਆ, ਕੋਈ ਗੱਲ।
ਤੁਸੀਂ ਨਹੀਂ ਨਹੀਂ, ਹਿੰਮਤ ਰੱਖੋ। ਸੋ ਇਸ ਪਰਿਵਾਰ ਦੀ ਜ਼ਰੂਰ ਇਹਨਾਂ ਨੂੰ ਕੰਟੈਕਟ ਕਰਕੇ ਮਦਦ ਕੀਤੀ ਜਾਵੇ। ਇੱਦਾਂ ਦੇ ਪਰਿਵਾਰਾਂ ਦੇ ਨਾਲ ਫਿਰ ਤੋਂ ਅਸੀਂ ਜਾ ਕੇ ਮਿਲਾਂਗੇ ਗਰਾਊਂਡ ਜ਼ੀਰੋ ਤੇ, ਤਾਂ ਕਿ ਉਹਨਾਂ ਪਰਿਵਾਰਾਂ ਦੀਆਂ ਤੁਹਾਡੇ ਤੱਕ ਗੱਲਾਂ ਪਹੁੰਚਾਈਆਂ ਜਾਣ ਜਿਨ੍ਹਾਂ ਤੱਕ ਹਜੇ ਤੱਕ ਕੋਈ ਪਹੁੰਚਿਆ ਹੀ ਨਹੀਂ ਹੈ।